ਆਹ ਦੇਖੋ, ਆਹ ਦੇਖੋ, ਇਹ ਸੁਰੰਗ ਆ। ਤੇ ਆਜੋ ਆਪਾਂ ਅੰਦਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਲਓ ਬਾਈ, ਅੰਦਰ ਦਾ ਜਿਹੜਾ ਦ੍ਰਿਸ਼ ਦੇਖ ਲਓ। ਲਾਸਟ ਸਟੇਸ਼ਨ ਸੀਗਾ ਜਿਹੜਾ ਇੱਥੋਂ ਪਾਕਿਸਤਾਨ ਨੂੰ ਟ੍ਰੇਨ ਜਾਂਦੀ ਸੀਗੀ। ਤਾਂ ਹੁਣ ਤਾਂ ਬਈ ਜਿਹੜਾ ਇਹ ਰਹਿ ਗਿਆ, ਬਿਲਕੁਲ ਇਕੱਲਾ ਸਟੇਸ਼ਨ ਰਹਿ ਗਿਆ। ਤੇ ਆਜੋ ਆਪਾਂ ਅੰਦਰ ਚੱਲ ਕੇ ਵੀ ਦਿਖਾਵਾਂਗੇ। ਤੇ ਇੱਕ ਸਟੇਸ਼ਨ ਤਾਂ ਅੱਗੇ ਆ, ਤੁਸੀਂ ਦੇਖ ਕੇ ਮੁੜ ਜਾਂਦੇ ਹੋਵੋਗੇ, ਜਿਹੜਾ ਮਿਊਜ਼ੀਅਮ ਕਹਿ ਦਿੰਦੇ ਉੱਥੇ ਬਣਾਤਾ ਹਨਾ। ਪਰ ਜਿਹੜਾ ਇਹ ਦਰਿਆ ਦੇ ਨਾਲ ਬਿਲਕੁਲ ਪਿੱਛੇ ਸਟੇਸ਼ਨ ਆ, ਜਦੋਂ ਚੈੱਕ ਪੋਸਟ ਪਹਿਲੀ ਤੋਂ ਇੱਧਰ ਮੁੜੋਗੇ ਤੁਸੀਂ ਸੱਜੇ ਹੱਥ, ਤਾਂ ਉੱਥੇ ਜਿਹੜਾ ਸਟੇਸ਼ਨ ਆ। ਤੇ ਆਜੋ ਆਪਾਂ ਤੁਹਾਨੂੰ ਦੱਸ ਦਿੰਨੇ ਆ, ਇਹ ਅਠਾਰਾਂ ਸੌ ਤੇ ਅਠਾਸੀ ਦਾ ਬਣਿਆ ਲੱਗਦਾ, ਕਿਉਂਕਿ ਜਿਹੜਾ ਗੇਟ ਬਣਿਆ ਸਾਹਮਣੇ ਲੋਹੇ ਦਾ ਗੇਟ ਆ, ਉਹਦੇ ਤੇ ਅਠਾਰਾਂ ਸੌ ਤੇ ਅਠਾਸੀ ਸਨ ਲਿਖਿਆ ਵਾ। ਤਾਂ ਇੱਧਰ ਤੁਸੀਂ ਦੇਖ ਲਓ, ਅੱਜ ਵੀ ਬਾਈ ਇਹ ਜਿਹੜਾ ਆਵਾਜ਼ਾਂ ਮਾਰਦਾ ਵੀ ਆਜੋ ਜਿਹੜਾ ਪਾਕਿਸਤਾਨ ਨੂੰ ਚੱਲ ਗਏ, ਕਿਉਂਕਿ ਇੱਥੋਂ ਦੀ ਟ੍ਰੇਨ ਲੰਘਦੀ ਸੀ। ਆ ਦੇਖ ਲਓ, ਇੱਥੋਂ ਦੀ ਟ੍ਰੇਨ ਦੀ ਪਟੜੀ ਸੀਗੀ ਆਪਣੀ, ਇੱਧਰੋਂ ਜਿਹੜੀ ਚੜ੍ਹਦੇ ਪੰਜਾਬ ਤੋਂ ਟ੍ਰੇਨ ਆਉਂਦੀ ਸੀ। ਤੇ ਇੱਧਰ ਅੱਗੇ ਦਿਖਾ ਦੇ ਬਾਈ ਸਾਹਿਬ, ਇੱਧਰ ਜਿਹੜਾ ਹੈਗਾ ਲਹਿੰਦਾ ਪੰਜਾਬ ਪਾਕਿਸਤਾਨ, ਉਹ ਦਰਿਆ ਦੇ ਵਿੱਚੋਂ ਦੀ ਟ੍ਰੇਨ ਜਾਂਦੀ ਸੀ, ਜਿਹੜੇ ਇਕੱਲੇ ਥੰਮ ਰਹਿ ਗਏ ਅੱਜ। ਤੇ ਇੱਧਰ ਤੁਹਾਨੂੰ ਦਿਖਾ ਦਿੰਨੇ ਆ ਪਹਿਲਾਂ, ਇੱਥੇ ਆ ਕੇ ਬਾਈ ਟ੍ਰੇਨ ਜਿਹੜੀ ਇੱਥੇ ਰੁਕਦੀ ਸੀਗੀ। ਤੇ ਇੱਧਰ ਹੁਣ ਹਨੇਰ ਘੁੱਪ ਹੋਇਆ ਪਿਆ ਤਾਂ, ਕਿਉਂਕਿ ਤਾਂ ਵੀ ਤਾਂ ਸੀ ਹੁਣ ਲਾਈਟ ਹੈ ਨਹੀਂ ਗੀ, ਆਪਾਂ ਦਿਖਾ ਦਿੰਦੇ। ਆਹ ਦੇਖੋ ਅੱਗੇ ਉੱਪਰ ਜਿਹੜੀ ਉੱਪਰ ਵੀ ਇੱਕ ਮੰਜ਼ਿਲ ਹੈਗੀ ਇਸਦੇ। ਤੇ ਇਸੇ ਤਰ੍ਹਾਂ ਬਾਈ ਇੱਧਰ ਵੀ ਕਮਰੇ ਆ, ਇੱਕ ਕਮਰਾ ਇੱਧਰ ਹੈਗਾ। ਤੇ ਆਪਾਂ ਉੱਪਰੋਂ ਚੱਲ ਕੇ ਵੀ ਦਿਖਾਵਾਂਗੇ, ਵੀਡੀਓ ਥੋੜੀ ਜੀ ਲੰਮੀ ਜਾਊਗੀ, ਜੁੜੇ ਰਹੋ। ਤੇ ਤਾਂ ਦਿਖਾ ਦੇ ਬਾਈ ਸਾਹਿਬ, ਇੱਧਰ ਗਾਡਰ ਦੇਖ ਲਓ ਬਾਈ ਕਿੱਡੇ ਕਿੱਡੇ ਆ। ਤੇ ਅੱਜ ਵੀ ਉਸੇ ਤਰ੍ਹਾਂ ਹੀ ਖੜਾ ਲੋਹਾ, ਇੰਨਾ ਮਜ਼ਬੂਤ ਲੋਹਾ ਸੀਗਾ, ਕੋਈ ਇਹਨੂੰ ਜੰਗਾਲ ਨਹੀਂ ਲੱਗੀ, ਕੁਝ ਵੀ ਨਹੀਂ ਹੋਇਆ। ਤੇ ਇੱਧਰ ਕੰਧਾਂ ਦੇਖ ਲਓ ਬਾਈ ਕਿੱਡੀਆਂ ਚੌੜੀਆਂ ਚੌੜੀਆਂ, ਤੇ ਦੇਖ ਲਓ, ਕਿਉਂਕਿ ਠੰਡਾ ਬਹੁਤ ਰਹਿੰਦਾ ਬਾਈ। ਤੇ ਵੇਖ ਲਓ ਇੱਧਰ ਇਹ ਉਦੋਂ ਦਾ ਬਣਿਆ ਵਾ। ਤੇ ਆਹ ਲੋਹਾ ਦੇਖ ਲਓ ਇੱਧਰ ਕਿੱਡਾ ਮਜ਼ਬੂਤ ਗੇਟ ਬਣਿਆ ਵਾ। ਤੇ ਆਹ ਦੇਖ ਲਓ, ਇਹ ਤੇ ਅਠਾਰਾਂ ਸੌ ਤੇ ਅਠਾਸੀ ਸਨ ਲਿਖਿਆ ਵਾ, ਉਹ ਦੇਖ ਲਓ ਅਠਾਰਾਂ ਸੌ ਤੇ ਅਠਾਸੀ ਸਨ ਲਿਖਿਆ ਵਾ। ਤੇ ਪੂਰਾ ਮਜ਼ਬੂਤ ਲੋਹਾ, ਇਹ ਹਿਲਾਏ ਤੋਂ ਨਹੀਂ ਜਿਹੜੇ ਗੇਟ ਹਿਲਦੇ। ਕੁਛ ਤਾਂ ਇਹ ਜਾਮ ਹੋ ਗਏ, ਪਰ ਬਹੁਤ ਜ਼ਿਆਦਾ ਭਾਰਾ। ਆਹ ਦੇਖ ਲਓ, ਇਧਰੋਂ ਟ੍ਰੇਨ ਬਾਈ ਆਉਂਦੀ ਸੀਗੀ ਇਧਰੋਂ ਪੰਜਾਬ ਤੋਂ, ਆਪਣੇ ਚੜ੍ਹਦੇ ਪੰਜਾਬ ਤੋਂ। ਚਲੋ ਉਦੋਂ ਤਾਂ ਇੱਕ ਹੀ ਸੀਗਾ ਪੰਜਾਬ, ਹੁਣ ਜਿਹੜੀ ਆ ਵੰਡ ਪੈ ਗਈ ਆ। ਇੱਧਰ ਦਿਖਾ ਦਿਓ। ਤੇ ਆਪਾਂ ਹੁਣ ਉੱਪਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ, ਵੀਡੀਓ ਨਾਲ ਜੁੜੇ ਰਹੋ। ਉੱਪਰ ਵੀ ਜਿਹੜੀ ਹੈਗੀ ਆ, ਜਿਹੜਾ ਇਹ ਫਸਟ ਫਲੋਰ ਕਹਿ ਸਕਦੇ ਆਪਾਂ ਨਾ, ਪਹਿਲੀ ਮੰਜ਼ਿਲ ਉੱਪਰ ਆ। ਤੇ ਆਹ ਦੇਖ ਲਓ ਬਈ ਇੱਧਰ ਪੌੜੀਆਂ ਜਿਹੜੀਆਂ ਜਾਂਦੀਆਂ। ਤਾਂ ਆਹ ਬਾਅਦ ਚ ਜਿਹੜਾ ਹੈਗਾ ਪਿੱਪਲ ਵਗੈਰਾ ਉੱਗਿਆ ਹੋਇਆ, ਹੁਣ ਜਿਹੜੀ ਥੋੜੀ ਜਿਹੀ ਇਹਦੀ ਸਾਂਭ ਸੰਭਾਲ ਆ ਉਹ ਘਟ ਗਈ ਆ। ਤਾਂ ਉੱਪਰ ਆ ਕੇ ਜਿਹੜਾ ਨਜ਼ਾਰਾ ਦੇਖਣ ਵਾਲਾ ਬਾਈ, ਇੱਧਰ ਦੇਖ ਲਓ। ਇੱਧਰ ਪਿੱਛੇ ਜਿਹੜਾ ਆਪਣੇ ਦਰਿਆ ਗਾ ਸਾਰਾ, ਇੱਧਰ ਦਰਿਆ, ਉਧਰ ਆਪਣਾ ਸਾਹਮਣੇ ਜਿਹੜਾ ਹੈਗਾ ਲਹਿੰਦਾ ਪੰਜਾਬ ਪਾਕਿਸਤਾਨ ਹੈਗਾ। ਇੱਥੋਂ ਬਾਈ ਟ੍ਰੇਨ ਜਾਂਦੀ ਸੀ ਕਰਾਚੀ ਲਾਹੌਰ ਤੱਕ। ਤੇ ਇੱਧਰ ਦੇਖੋ ਬਾਈ, ਉੱਪਰ ਵੀ ਗੇਟ ਲੱਗਿਆ। ਗੇਟ ਦੇਖ ਲਓ ਇੱਧਰ ਕਿੰਨੀ ਮਜ਼ਬੂਤੀ ਹੈ ਜਿਹੜੀ, ਬਹੁਤ ਮਜ਼ਬੂਤ ਲੋਹਾ ਲੱਗਿਆ ਸੀਗਾ। ਤੇ ਇੱਧਰ ਰੇਲਿੰਗ ਲੱਗੀ ਆ, ਇਹ ਗੇਟ ਖੋਲ੍ਹਣ ਵਾਸਤੇ ਆ ਰੇਲਿੰਗ ਲੱਗੀ ਆ, ਪੂਰੀ ਮਜ਼ਬੂਤ ਰੇਲਿੰਗ ਲੱਗੀ ਆ, ਇਹਦੇ ਉੱਤੇ ਗੇਟ ਖੁੱਲਦਾ ਸੀਗਾ ਇਹ। ਆਹ ਵੇਖ ਲਓ ਬਾਈ, ਅੱਜ ਵੀ ਉਵੇਂ ਹੀ ਪਿਆ, ਕੋਈ ਜੰਗਾਲ ਨਹੀਂ ਲੱਗੀ, ਐਡਾ ਹੈਵੀ ਲੋਹਾ। ਤੇ ਸਪੋਰਟ ਲੱਗੀ ਹੋਈ ਆ ਗੇਟ ਨੂੰ ਬਾਈ, ਕਿਉਂਕਿ ਗੇਟ ਭਾਰਾ ਬਹੁਤ ਹੈ, ਇਹਨੂੰ ਠੱਲਣ ਵਾਸਤੇ ਆਹ ਪੂਰੀ ਹੈਵੀ, ਜਿਵੇਂ ਆਪਾਂ ਕਹਿ ਦਿੰਦੇ ਰੇਲ ਗੱਡੀ ਦੇ ਗਾਡਰ ਹੁੰਦੇ ਸੀਗੇ, ਉਹ ਲੋਹਾ ਲੱਗਿਆ ਸੀ। ਮੈਨੂੰ ਲੱਗਦਾ ਵੀ ਇਹ ਲੋਹਾ ਜਿਹੜਾ ਕਰਾਚੀ ਤੇ ਲਾਹੌਰ ਤੋਂ ਮੰਗਾ ਕੇ, ਕਿਉਂਕਿ ਜ਼ਿਆਦਾਤਰ ਜਿਹੜੇ ਪੁਰਾਣੇ ਜਿਵੇਂ ਹਵੇਲੀਆਂ ਬਣੀਆਂ ਸੀਗੀਆਂ, ਉਹ ਵੀ ਬਾਈ ਜਿਹੜਾ ਲੋਹਾ ਜਦੋਂ ਲਿਆਂਦਾ ਗਿਆ ਕਰਾਚੀ ਤੋਂ ਲਿਆਂਦਾ ਗਿਆ ਸੀ। ਇਹਦੇ ਤੇ ਵੀ ਕੁਝ ਲਿਖਿਆ ਹੋਇਆ ਹੈਗਾ, ਆਹ ਦੇਖੋ ਅਠਾਰਾਂ ਸੌ ਤੇ ਛਿਆਹਠ, ਇੱਥੇ ਵੀ ਅਠਾਰਾਂ ਸੌ ਛਿਆਹਠ ਲਿਖਿਆ ਹੋਣਾ, ਇਹ ਨਹੀਂ ਪਤਾ ਇਹ ਅਠਾਰਾਂ ਸੌ ਛਿਆਹਠ ਚ ਲੋਹਾ ਜਿਹੜਾ ਮੈਨੂਫੈਕਚਰਿੰਗ ਹੋਇਆ ਬਣਿਆ ਤੇ ਪਤਾ ਨਹੀਂ ਇੱਥੇ ਲਿਆ ਕੇ ਲਾਇਆ ਗਿਆ। ਤੇ ਆਹ ਦੇਖੋ ਬਾਈ ਇੱਧਰ ਪੁਰਾਣਾ ਜਿਹੜਾ ਸਿਸਟਮ ਸੀਗਾ, ਇਹਦੇ ਵਿੱਚ ਦੀ ਆਹ ਦੇਖ ਲਓ ਅੰਦਰ ਦੇਖ ਸਕਦੇ ਸੀਗੇ ਆਪਾਂ, ਠੀਕ ਆ। ਇੱਧਰ ਦਿਖਾ ਦਿਓ, ਇਹ ਉਹ ਬਣਿਆ ਵਾ ਵੀ ਇੱਧਰੋਂ ਕਿਸੇ ਨੇ ਆਉਣਾ ਤਾਂ ਪਹਿਲਾਂ ਵੇਖ ਸਕਦੇ ਸੀਗੇ, ਫਿਰ ਅੰਦਰ ਦੀ। ਆਜੋ ਹੁਣ ਆਪਾਂ ਅੰਦਰ ਵੀ ਚੱਲ ਕੇ ਜਿਹੜਾ ਦਿਖਾਉਂਦੇ ਆ ਤੁਹਾਨੂੰ ਜਿਹੜੀ ਮੰਜ਼ਿਲ ਬਣੀ ਵੀ ਆ। ਤੇ ਇੱਧਰ ਵੀ ਬਾਈ ਪੌੜੀਆਂ ਉਤਰਦੀਆਂ ਸੀਗੀਆਂ ਇਹਦੀਆਂ, ਇੱਧਰ ਦੀ ਵੀ ਪੌੜੀਆਂ ਉਤਰਦੀਆਂ ਸੀਗੀਆਂ। ਤੇ ਆਜੋ ਆਪਾਂ ਅੰਦਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਲਓ ਬਾਈ ਅੰਦਰ ਦਾ ਜਿਹੜਾ ਦ੍ਰਿਸ਼ ਦੇਖ ਲਓ। ਤੇ ਉਸ ਸਮੇਂ ਦੇ ਵਿੱਚ ਇਹ ਤਰੀਕੇ ਨਾਲ ਬਣਾਇਆ ਗਿਆ ਸੀਗਾ, ਜਿਵੇਂ ਆਹ ਦੇਖ ਲਓ ਇੱਧਰ, ਇੱਧਰ ਦੀ ਹੋ ਸਕਦਾ ਵੀ ਜਿਵੇਂ ਇੱਥੇ ਆਪਦਾ ਮੋਰਚੇ ਲੱਗਦੇ ਹਨਾ, ਲਾ ਸਕਦੇ ਸੀਗੇ ਰਫਲਾਂ ਵਗੈਰਾ ਇੱਥੇ ਜਿਹੜੀਆਂ ਇੱਧਰ ਦੀ ਮੋਰਚਾਬੰਦੀ ਸੀਗੀ ਇਹ। ਤੇ ਗੋਲੀਆਂ ਨਿਸ਼ਾਨ ਵੀ ਮਿਲ ਜਾਣਗੇ ਬਾਹਰ, ਤੁਹਾਨੂੰ ਦਿਖਾਵਾਂਗੇ, ਜਿਹੜੇ ਗੋਲੀਆਂ ਦੇ ਨਿਸ਼ਾਨ ਵੀ ਉਹ ਬਾਹਰੋਂ ਦੇਖਦੇ ਆ। ਵੀ ਅੱਜ ਵੀ ਲੋਹੇ ਨੂੰ ਕੁਝ ਵੀ ਨਹੀਂ ਹੋਇਆ, ਮਤਲਬ ਉੱਪਰੋਂ ਚੜ੍ਹ ਕੇ ਸਿੱਧਾ ਸਾਰਾ ਉਧਰੋਂ ਪਾਕਿਸਤਾਨ ਤੱਕ ਜਿਹੜਾ ਦਿਖਦਾ ਹੋਊਗਾ। ਤੇ ਆਏ ਤੁਹਾਨੂੰ ਦਿਖਾ ਦਿੰਦੇ ਜਿਹੜੀ ਆਪਾਂ ਹੁਣ ਇੱਥੇ ਉੱਪਰ ਆ ਗਏ ਆਪਾਂ, ਤਾਂ ਇੱਥੇ ਕਹਿ ਦਿੰਦੇ ਆ ਵੀ ਜਿਹੜਾ ਹੈਗਾ ਥੱਲੇ ਸੁਰੰਗ ਆ, ਸੁਰੰਗ ਵੀ ਦਿਖਾ ਦਿੰਦੇ ਆ। ਸੁਰੰਗ ਨਹੀਂ ਆਹ ਜਿਹੜੀ ਗੱਲ ਕੀ ਆ ਇਹ ਵੀ ਜਦੋਂ ਆਪਾਂ ਥੱਲੇ ਵਿਖਾ ਕੇ ਲਿਆਏ ਆ, ਆਹ ਦੇਖੋ ਅੰਦਰ ਚੱਲ ਕੇ ਇਹ ਵੀ ਵੇਖੋ ਬਾਈ ਲੋਹਾ ਪੂਰਾ ਮਜ਼ਬੂਤ ਆ। ਤੇ ਆਹ ਤੁਹਾਨੂੰ ਦਿਖਾ ਦਿੰਦੇ ਆ, ਇਹ ਤੋਂ ਉੱਪਰ ਵੀ ਜਾਵਾਂਗੇ ਆਪਾਂ, ਤੁਹਾਨੂੰ ਤਾਂ ਚੜ੍ਹ ਕੇ ਦਿਖਾਵਾਂਗੇ, ਸਾਰਾ ਉੱਪਰੋਂ ਦ੍ਰਿਸ਼ ਵੀ ਦਿਖਾਵਾਂਗੇ। ਜਿਹੜੀ ਆਹ ਸੁਰੰਗ ਕਹਿ ਦਿੰਦੇ ਆ, ਥੱਲੇ ਪੌੜੀਆਂ ਉਤਰਦੀਆਂ, ਆਜੋ ਤੁਹਾਨੂੰ ਦਿਖਾ ਦਿੰਦੇ ਆ। ਇਹ ਉੱਥੇ ਹੀ ਜਾਂਦੀ ਹੈ ਥੱਲੇ, ਜਿਹੜਾ ਥੱਲੇ ਵਾਲਾ ਕਮਰਾ ਉੱਥੇ ਹੀ ਸੁਰੰਗ ਜਾਂਦੀ ਆ। ਵੇਖੋ ਬਿਲਕੁਲ ਥੱਲੇ ਆ ਕੇ ਆ ਦੇਖ ਲਓ, ਇੱਧਰ ਵੀ ਬਈ ਇੱਥੇ ਮੋਰਚਾਬੰਦੀ ਤੇ ਸਾਰੇ ਉਸੇ ਤਰੀਕੇ ਨਾਲ ਬਣੇ ਹੋਏ ਸੀਗੇ, ਚਾਨਣ ਵਗੈਰਾ ਵੀ ਆਉਂਦਾ ਸੀ ਤੇ ਮੋਰਚਾਬੰਦੀ ਵੀ ਹੋ ਜਾਂਦੀ ਸੀ। ਇਹਦੇ ਵਿੱਚ ਵੀ ਜਿਹੜੇ ਲੋਹੇ ਦੇ ਉਹ ਰਿੰਗ ਲੱਗੇ ਹੋਏ ਆ। ਤਾਂ ਇੱਧਰ ਦੇਖ ਲਓ ਬਾਈ, ਆਹ ਜਿਹੜਾ ਰੂਮ ਆ ਗਿਆ ਇੱਕ ਹੋਰ, ਤੇ ਇਹ ਤੋਂ ਥੱਲੇ ਜਿਹੜੀ ਸੁਰੰਗ ਹੈਗੀ ਆ, ਹੁਣ ਕਿਉਂਕਿ ਲਾਈਟ ਘੱਟ ਆ ਸਾਡੇ ਕੋਲ, ਤੇ ਆਹ ਦੇਖ ਲਓ ਬਾਈ, ਇੱਧਰ ਵੀ ਦਿਖਾ ਦੇ, ਆਹ ਦੇਖੋ,
ਬਸ ਫੜ। ਬਸ। ਡਾਰਕਨੈਸ ਵਾਲੀ ਹੈਗੀ। ਵੀ।
ਆਹ ਦੇਖੋ ਇਹ ਸੁਰੰਗ ਆ, ਇਹ ਸੁਰੰਗ ਨਹੀਂ ਕਹਿ ਸਕਦੇ ਵੀ ਇੱਕ ਰੂਮ ਦੇ ਵਿੱਚ ਰੂਮ ਬਣਿਆ ਵਾ ਨਾ। ਤੇ ਚਲੋ ਇੱਥੇ ਆਪਾਂ ਜਿਹੜਾ ਹੈਗਾ ਕਿ ਲਾਈਟ ਆਈ ਤਾਂ ਡੇ ਟਾਈਮ ਜਿਹੜਾ ਤੁਹਾਨੂੰ ਦਿਖਾਵਾਂਗੇ, ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇਸ ਤੋਂ ਅੱਗੇ ਜਿਹੜਾ ਹੈਗਾ, ਜਦੋਂ ਵੀ ਤੁਸੀਂ ਇੱਥੋਂ ਆਓ ਹੁਸੈਨੀ ਵਾਲਾ ਬਾਰਡਰ ਦੇਖਣ ਆਓ, ਜਿਹੜਾ ਹੈਗਾ ਅੱਗੇ ਆ ਸਟੇਸ਼ਨ, ਇੱਧਰ ਆਇਓ, ਹੁਣ ਤੁਹਾਨੂੰ ਸਾਰੀ ਗੱਲ ਸਮਝਾ ਦਿੰਦੇ ਆ। ਚਲੋ ਉੱਪਰ ਵੀ ਜਾ ਕੇ ਤੁਹਾਨੂੰ ਦਿਖਾ ਦਾਂਗੇ, ਪਰ ਹੁਣ ਜਿਹੜੀ ਆ ਪੌੜੀਆਂ ਚੜ੍ਹ ਕੇ ਉੱਪਰ ਤਾਂ ਚਲੋ ਢਹਿ ਢੇਰੀ ਹੋਇਆ ਪਿਆ ਹਨਾ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਹੈਗਾ ਸਾਹਮਣੇ ਪਾਕਿਸਤਾਨ ਆ, ਠੀਕ ਆ, ਲਾਹੌਰ ਕਰਾਚੀ ਜਿਹੜਾ ਇੱਥੋਂ ਆ, ਇੱਥੋਂ ਟ੍ਰੇਨ ਜਿਹੜੀ ਥੱਲੇ ਜਿਹੜਾ ਤੁਹਾਨੂੰ ਥੱਲੇ ਦਿਖਾਇਆ, ਉਧਰ ਦਿਖਾ ਦਿਓ ਬਈ ਸਾਹਮਣੇ ਜਿਹੜੀਆਂ ਇਸ ਟਾਈਮ ਉਹ ਬੁਰਜੀਆਂ ਰਹਿ ਗਈਆਂ ਦਰਿਆ ਦੇ ਵਿੱਚ। ਸਕਦੇ ਆ ਜਿਹੜੀ ਟ੍ਰੇਨ ਇੱਥੋਂ ਜਾਂਦੀ ਸੀ ਸਿੱਧੀ ਪਾਕਿਸਤਾਨ ਨੂੰ, ਲਾਹੌਰ ਨੂੰ, ਕਰਾਚੀ ਨੂੰ, ਇੱਥੋਂ ਸਿੱਧੀ ਟ੍ਰੇਨ ਜਾਂਦੀ ਸੀ। ਤੁਸੀਂ ਆਉਂਦੇ ਤਾਂ ਹੈਗੇ ਆ ਬਾਈ ਹੁਸੈਨੀਵਾਲਾ ਹਨਾ, ਪਰ ਕੀ ਆ ਉਧਰ ਦੀ ਆਪਾਂ ਲੰਘ ਜਾਂਦੇ ਆ ਦਰਿਆ ਤੋਂ ਦੀ, ਤੇ ਜਿਹੜਾ ਉੱਥੇ ਬਣਿਆ ਵਾ ਸਟੇਸ਼ਨ ਤੇ ਜਿਹੜੀ ਸ਼ਹੀਦਾਂ ਦੀ ਸਮਾਧ ਬਣੀ, ਆਪਾਂ ਉਹ ਦੇਖ ਕੇ ਉੱਥੋਂ ਵਾਪਸ ਆ ਜਾਂਦੇ ਆ। ਪਰ ਜਦੋਂ ਤੁਸੀਂ ਜਾਂਦੇ ਆ ਨਾ, ਪਹਿਲਾ ਦਰਿਆ ਤੋਂ ਪਹਿਲੀ ਪੋਸਟ ਆਊਗੀ ਜੀ, ਦਰਿਆ ਪਾਰ ਕਰਨਾ, ਪੁਲ ਤੋਂ ਪਿੱਛੇ ਪਹਿਲੀ ਪੋਸਟ ਆਊਗੀ, ਉੱਥੋਂ ਸੱਜੇ ਮੁੜ ਜਾਣਾ। ਸੱਜੇ ਮੁੜ ਕੇ ਤੁਹਾਨੂੰ ਜਿਹੜਾ ਅੱਗੇ ਆਹ ਸਟੇਸ਼ਨ ਮਿਲੂਗਾ, ਇਹ ਹੈਗਾ ਬਾਈ ਪੁਰਾਣਾ ਸਟੇਸ਼ਨ ਤੇ ਇੱਥੇ ਆਹ ਸਿਸਟਮ। ਕਈ ਪੁੱਛ ਲੈਂਦੇ ਆ ਬਾਈ ਇਹ ਕਿੱਥੇ ਆ ਨਾ, ਤੇ ਆਹ ਦੇਖ ਲਓ, ਇੱਧਰ ਵੀ ਤੁਹਾਨੂੰ ਦਿਖਾ ਦਿੰਨੇ ਆ ਹੁਣ। ਆਹ ਦੇਖ ਲਓ, ਗੇਟ ਪੂਰੇ ਮਜ਼ਬੂਤ ਬਣੇ ਹੋਏ ਆ ਬਾਈ। ਤੇ ਆਹ ਪੌੜੀ ਜਾਂਦੀ ਆ ਬਾਈ ਤਾਂਹ ਨੂੰ, ਅੰਦਰ ਆ ਕੇ ਦਿਖਾ ਦੇ ਸਾਹਿਬ। ਆਹ ਪੌੜੀ ਜਾਂਦੀ ਹੈ ਜਮਾਂ ਬਿਲਕੁਲ ਉੱਪਰ ਛੱਤ ਤੇ, ਤੇ ਲੋਹੇ ਦੀਆਂ ਪੌੜੀਆਂ ਆਹ ਦੇਖ ਲਓ ਬਾਈ, ਮਜ਼ਬੂਤ ਵੇਖੋ ਇੱਧਰ ਲੋਹਾ ਪੂਰਾ ਮਜ਼ਬੂਤ ਲੋਹਾ, ਐ ਨਹੀਂ ਵੀ ਮੈਨੂੰ ਲੱਗਦਾ ਹਜੇ ਕਿਤੇ ਨਹੀਂ ਜਾਂਦਾ ਜੇ ਇਹਦੀ ਕੋਈ ਸਾਂਭ ਸੰਭਾਲ ਹੋ ਜੇ ਤਾਂ। ਛੱਤ ਦਿਖਾ ਦਿਓ ਇੱਧਰ ਬਾਈ, ਡਿਜ਼ਾਈਨਿੰਗ ਪੁਰਾਣੇ ਜਿਹੜੇ ਜ਼ਮਾਨੇ ਦੀ ਆ। ਤੇ ਇੱਥੋਂ ਵੇਖੋ ਆ ਫੇਰ ਜਿਹੜੀ ਪੌੜੀ ਆ ਥੱਲੇ ਜਾਂਦੀ ਆ ਬਾਈ, ਆਹ ਲੋਹੇ ਦੀ ਪੌੜੀ ਥੱਲੇ ਜਾਂਦੀ ਹੈ, ਜਿੱਥੋਂ ਆਪਾਂ ਥੱਲੇ ਵਿਖਾ ਕੇ ਲਿਆਏ ਸੀਗੇ। ਤਾਂ ਇੱਥੋਂ ਜਿਹੜੀ ਥੱਲੇ ਆ ਜਾਂਦੀ ਹੈ ਤਾਂ ਚੜ੍ਹਿਆ ਜਾਂਦਾ ਸੀਗਾ। ਤਾਂ ਇਹ ਹੈਗਾ ਬਾਈ ਹੁਸੈਨੀਵਾਲਾ, ਠੀਕ ਆ, ਆਪਾਂ ਆਏ ਸੀਗੇ ਅੱਜ। ਤੇ ਆਹ ਹੁਣ ਬਾਈ ਇਹਨਾਂ ਨੇ ਨਵੀਂ ਸਟੀਲ ਦੀ ਜਿਹੜੀ ਆਹ ਲਾਤੀ ਆ ਗ੍ਰਿਲ, ਕਿਉਂਕਿ ਬੱਚੇ ਆ ਜਾਂਦੇ ਨਾ ਥੱਲੇ ਨਾ ਕੋਈ ਜਾ ਵੜੇ। ਤੇ ਇੱਧਰ ਦਿਖਾ ਦਿਓ ਬਾਈ ਸਾਰੇ, ਤੇ ਇਹ ਆ ਗਿਆ ਉੱਪਰ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਤੇ ਜਦੋਂ ਵੀ ਤੁਸੀਂ ਫਿਰੋਜ਼ਪੁਰ ਆਉਣਾ, ਹੁਸੈਨੀਵਾਲਾ ਬਾਰਡਰ ਵੇਖਣ ਆਉਣਾ, ਤੇ ਆਹ ਜਗ੍ਹਾ ਜ਼ਰੂਰ ਇੱਥੇ ਦੇਖ ਕੇ ਜਾਣੀ ਆ, ਉਧਰੋਂ ਵੇਖ ਕੇ ਇੱਥੇ ਜ਼ਰੂਰ ਰੁਕ ਕੇ ਜਾਣਾ। ਤੇ ਇਹ ਜਿਹੜਾ ਹੈਗਾ ਬਈ ਪੁਰਾਤਨ ਹੈਗਾ, ਤੇ ਆਸ ਕਰਦੇ ਆ ਜਿਹੜਾ ਅੱਗੇ ਬਈ ਆਪਣੇ ਦੋਵੇਂ ਜਿਹੜਾ ਮੁਲਕਾਂ ਦਾ ਹਨਾ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਤੇ ਦੋਵਾਂ ਦਾ ਜਿਹੜਾ ਪਿਆਰ ਆ ਉਹ ਬਣ ਜੇ ਹਨਾ, ਬਾਰਡਰ ਖੁੱਲ੍ਹ ਜਾਣ ਤੇ ਜਿਹੜੇ ਮੋਹ ਦੀਆਂ ਤੰਦਾਂ ਜਿਹੜੀਆਂ ਉਹ ਫਿਰ ਜੁੜ ਜਾਣ, ਪਿਆਰ ਦੀਆਂ ਜੱਫੀਆਂ ਉਹ ਜਿਹੜੀਆਂ ਪੈ ਜਾਣ।